ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਆਮ ਹੀ ਜ਼ਿੰਦਗੀ ਦੇ ਵਿੱਚ ਸੁਣਦੇ ਹੁੰਦੇ ਆਂਗੇ, ਕਹਿੰਦੇ ਦਾਣੇ ਦਾਣੇ 'ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ ਗਾ। ਕਹਿੰਦੇ ਇੱਕ ਵਾਰ ਦੀ ਗੱਲ ਆ, ਭਾਈ ਬਾਲਾ ਜੀ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮੱਕੀ ਦੇ ਖੇਤ ਦੇ ਵਿੱਚ ਜਦੋਂ ਬੈਠੇ ਹੁੰਦੇ ਹੈਗੇ, ਤਾਂ ਭਾਈ ਬਾਲਾ ਜੀ ਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੁੰਦੀ ਆ ਵੀ ਸੱਚੀ ਦਾਣੇ ਦਾਣੇ 'ਤੇ ਖਾਣ ਵਾਲੇ ਦਾ ਨਾਂ ਕਿਵੇਂ ਲਿਖਿਆ ਹੁੰਦਾ ਗਾ। ਤਾਂ ਭਾਈ ਬਾਲਾ ਜੀ ਕੀ ਕਰਦੇ ਆ, ਕਹਿੰਦੇ ਛੱਲੀਆਂ ਤੋੜ ਲਿਆਉਂਦੇ ਹੈਗੇ ਅਤੇ ਇੱਕ ਦਾਣਾ ਆਪਦੇ ਮੂੰਹ ਦੇ ਵਿੱਚ ਪਾ ਲੈਂਦੇ ਹੈਗੇ। ਭਾਈ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਬਾਲਿਆ, ਕਹਿੰਦੇ ਇਹ ਤੇਰੇ ਕਰਮਾਂ ਦੇ ਵਿੱਚ ਨਹੀਂ ਲਿਖਿਆ ਹੋਇਆ। ਕਹਿੰਦਾ ਐਵੇਂ ਕਿਵੇਂ ਹੋ ਸਕਦਾ? ਕਹਿੰਦਾ ਕਹਿੰਦਾ ਇਹ ਤਾਂ ਦਾਣਾ ਮੇਰੇ ਹੱਥ ਦੇ ਵਿੱਚ ਆ, ਇਹ ਮੇਰੇ ਕਰਮਾਂ ਦੇ ਵਿੱਚ ਹੀ ਲਿਖਿਆ ਹੋਊਗਾ। ਤਾਂ ਭਾਈ ਬਾਲਾ ਜੀ ਜਦੋਂ ਗਲ ਦੇ ਵਿੱਚ ਦਾਣਾ ਪਾ ਲੈਂਦੇ ਆ, ਤਾਂ ਉਹਨਾਂ ਨੂੰ ਕੀ ਹੁੰਦਾ ਗਾ, ਉੱਚੀ ਉੱਚੀ ਖੰਘ ਹੋਣ ਲੱਗ ਜਾਂਦੀ ਅਤੇ ਗਲ ਵਿੱਚ ਦਰਦ ਹੋਣ ਲੱਗ ਜਾਂਦਾ। ਤਾਂ ਭਾਈ ਬਾਲਾ ਜੀ ਕਹਿੰਦੇ ਕਹਿੰਦੇ ਵੀ ਗੁਰੂ ਜੀ, ਕਹਿੰਦੇ ਕੁਛ ਕਰੋ, ਕਹਿੰਦੇ ਮੈਨੂੰ ਬਹੁਤ।
ਤਾਂ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਵੈਦ ਨੂੰ ਬੁਲਾ ਕੇ ਜਦੋਂ ਲਿਆਉਂਦੇ ਨੇਗੇ, ਤਾਂ ਉਹਨਾਂ ਨੂੰ ਸਾਰੀ ਗੱਲ ਦੱਸਦੇ ਨੇਗੇ। ਜਦੋਂ ਦੱਸਦੇ ਨੇ ਤਾਂ ਭਾਈ ਵੈਦ ਜੀ ਉੱਥੇ ਭਾਈ ਵੈਦ ਜੀ ਉਹਨਾਂ ਨੂੰ ਇੱਕ ਦਵਾਈ ਦਿੰਦੇ ਨੇਗੇ, ਜਿਹਦੇ ਨਾਲ ਉਹਨਾਂ ਨੂੰ ਛਿੱਕਾਂ ਲੱਗ ਜਾਂਦੀਆਂ ਅਤੇ ਛਿੱਕਾਂ ਨਾਲ ਕੀ ਦਾਣਾ ਥੱਲੇ ਡਿੱਗ ਜਾਂਦਾ ਹੁੰਦਾ ਗਾ। ਜਦੋਂ ਦਾਣਾ ਥੱਲੇ ਡਿੱਗਦਾ ਗਾ ਤਾਂ ਖੇਤਾਂ ਵਿੱਚ ਉੱਥੇ ਮੁਰਗੀ ਫਿਰਦੀ ਅਤੇ ਨਾਲ ਉਹਦੇ ਛੋਟੇ ਛੋਟੇ ਬੱਚੇ ਫਿਰਦੇ ਹੁੰਦੇ ਹੈਗੇ, ਅਤੇ ਉਹ ਜਿਹੜਾ ਦਾਣਾ ਹੁੰਦਾ ਗਾ ਉਹ ਮੁਰਗੀ ਖਾ ਲੈਂਦੀ ਹੈਗੀ। ਅਤੇ ਇਹਦੇ ਬਾਅਦ ਵਿੱਚ ਭਾਈ ਮਰ ਬਾਲਾ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਗਾ, ਤਾਂ ਫਿਰ ਉਹ ਤੋਂ ਬਾਅਦ 'ਚ ਕਹਿੰਦੇ ਹੈਗੇ ਵੀ ਸੱਚੀ ਇਹ ਗੱਲ ਸੱਚ ਹੈਗੀ, ਮੈਂ ਅੱਜ ਇਹ ਮੰਨ ਲਿਆ ਵੀ ਦਾਣੇ ਦਾਣੇ 'ਤੇ ਖਾਣ ਵਾਲੇ ਦਾ ਲਿਖ ਦਾ ਨਾਂ ਲਿਖਿਆ ਹੁੰਦਾ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਕਹਿੰਦੇ ਦਾਣੇ ਦਾਣੇ 'ਤੇ ਨਹੀਂ, ਕਹਿੰਦੇ ਇੱਕ ਇੱਕ ਟੁਕੜੇ 'ਤੇ ਜਿਹੜੇ ਕਿਸੇ ਜਿਹਦਾ ਕਰਮਾਂ ਦਾ ਜਿਹਨੂੰ ਲਿਖਿਆ ਹੋਵੇ, ਉਹਨੂੰ ਮਿਲ ਕੇ ਹੀ ਰਹਿੰਦਾ।